ਡੇਰਾ ਬਾਬਾ ਕਾਲੀ ਵੀਰ ਜੀ ਦਾ ਸਾਲਾਨਾ ਮੇਲਾ ਸਤਾਰਾਂ ਅੱਠ ਦੋ ਹਜ਼ਾਰ ਪੱਚੀ ਨਜ਼ਦੀਕ ਕੁਟੀਆ ਗੁਰਬਖਸ਼ ਨਗਰ ਵਿਖੇ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਉਕਤ ਜਾਣਕਾਰੀ ਡੇਰਾ ਮੁਖੀ ਰਕੇਸ਼ ਕੁਮਾਰ ਬੱਬੂ ਨੇ ਦਿੱਤੀ। ਉਹਨਾਂ ਸਮੂਹ ਸਾਧ ਸੰਗਤ ਨੂੰ ਮੇਲੇ ਵਿੱਚ ਹਾਜ਼ਰੀ ਲਗਾਉਣ ਦੀ ਅਪੀਲ ਕੀਤੀ।
ਬੋਲ ਸਾਚੇ ਦਰਬਾਰ ਕੀ ਜੈ। ਓ ਰੱਬਾ ਕਰ ਬੱਦਲਾਂ ਦੀਆਂ ਛਾਵਾਂ, ਅੱਜ ਬੂਆ ਦਾਤੀ ਨੇ ਆਉਣਾ। ਰੱਬਾ ਕਰ ਬੱਦਲਾਂ ਦੀਆਂ ਛਾਵਾਂ, ਅੱਜ ਬੂਆ ਦਾਤੀ ਨੇ ਆਉਣਾ। ਜਦੋਂ ਮੇਰੀ ਬੂਆ ਦਾਤੀ ਗੁਫਾ ਵਿੱਚ ਨਿਕਲੀ, ਜਦੋਂ ਮੇਰੀ ਬੂਆ ਦਾਤੀ ਗੁਫਾ ਚੋਂ ਨਿਕਲੀ, ਮੇਰੇ ਕੋਠੇ ਤੇ ਬਨੇਰੇ ਬੋਲੇ ਕਾਂ, ਤੇ ਅੱਜ ਬੂਆ ਦਾਤੀ ਨੇ ਆਉਣਾ। ਮੇਰੇ ਕੋਠੇ ਤੇ ਬਨੇਰੇ ਬੋਲੇ ਕਾਂ, ਤੇ ਅੱਜ ਬੂਆ ਦਾਤੀ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਤੇ ਅੱਜ ਬੂਆ ਦਾਤੀ ਨੇ ਆਉਣਾ। ਜਦੋਂ ਮੇਰੀ ਬੂਆ ਦਾਤੀ ਗਲੀ ਵਿੱਚ ਆ ਗਈ, ਜਦੋਂ ਮੇਰੀ ਬੂਆ ਦਾਤੀ ਗਲੀ ਵਿੱਚ ਆ ਗਈ, ਮੈਂ ਘਰ ਘਰ ਦੱਸਦੀ ਫਿਰਾਂ, ਤੇ ਅੱਜ ਬੂਆ ਦਾਤੀ ਨੇ ਆਉਣਾ। ਨੀ ਮੈਂ ਘਰ ਘਰ ਦੱਸਦੀ ਫਿਰਾਂ, ਤੇ ਅੱਜ ਬੂਆ ਦਾਤੀ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ ਤੇ ਅੱਜ ਬੂਆ ਦਾਤੀ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ ਤੇ ਅੱਜ ਬੂਆ ਦਾਤੀ ਨੇ ਆਉਣਾ। ਜਦੋਂ ਮੇਰੀ ਬੂਆ ਦਾਤੀ ਵਿਹੜੇ ਵਿੱਚ ਆ ਗਈ, ਜਦੋਂ ਮੇਰੀ ਬੂਆ ਦਾਤੀ ਵਿਹੜੇ ਵਿੱਚ ਆ ਗਈ, ਮੈਂ ਛਮ ਛਮ ਨੱਚਦੀ ਫਿਰਾਂ ਤੇ ਅੱਜ ਬੂਆ ਦਾਤੀ ਨੇ ਆਉਣਾ। ਨੀ ਮੈਂ ਛਮ ਛਮ ਨੱਚਦੀ ਫਿਰਾਂ ਤੇ ਅੱਜ ਬੂਆ ਦਾਤੀ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ ਤੇ ਅੱਜ ਬੂਆ ਦਾਤੀ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ ਤੇ ਅੱਜ ਬੂਆ ਦਾਤੀ ਨੇ ਆਉਣਾ। ਜਦੋਂ ਮੇਰੀ ਬੂਆ ਦਾਤੀ ਆਸਣ ਉੱਤੇ ਬਹਿ ਗਈ, ਜਦੋਂ ਮੇਰੀ ਬੂਆ ਦਾਤੀ ਆਸਣ ਉੱਤੇ ਬਹਿ ਗਈ, ਮੈਂ ਰੱਜ ਰੱਜ ਦਰਸ਼ਨ ਕਰਾਂ ਤੇ ਅੱਜ ਬੂਆ ਦਾਤੀ ਨੇ ਆਉਣਾ। ਨੀ ਮੈਂ ਰੱਜ ਰੱਜ ਦਰਸ਼ਨ ਕਰਾਂ ਤੇ ਅੱਜ ਬੂਆ ਦਾਤੀ ਨੇ ਆਉਣਾ। ਓ ਰੱਬਾ ਕਰ ਬੱਦਲਾਂ ਦੀ ਛਾਂ ਤੇ ਅੱਜ ਬੂਆ ਦਾਤੀ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ ਤੇ ਅੱਜ ਬੂਆ ਦਾਤੀ ਨੇ ਆਉਣਾ। ਜਦੋਂ ਮੇਰੀ ਬੂਆ ਦਾਤੀ ਰਹਿਮਤਾਂ ਵੰਡਦੀ, ਜਦੋਂ ਮੇਰੀ ਬੂਆ ਦਾਤੀ ਰਹਿਮਤਾਂ ਵੰਡਦੀ, ਮੈਂ ਝੋਲੀਆਂ ਭਰ ਲੈ ਜਾਂ ਤੇ ਅੱਜ ਬੂਆ ਦਾਤੀ ਨੇ ਆਉਣਾ। ਨੀ ਮੈਂ ਝੋਲੀਆਂ ਭਰ ਲੈ ਜਾਂ ਤੇ ਅੱਜ ਬੂਆ ਦਾਤੀ ਨੇ ਆਉਣਾ। ਓ ਰੱਬਾ ਕਰ ਬੱਦਲਾਂ ਦੀ ਛਾਂ ਤੇ ਅੱਜ ਬੂਆ ਦਾਤੀ ਨੇ ਆਉਣਾ। ਓ ਰੱਬਾ ਕਰ ਬੱਦਲਾਂ ਦੀ ਛਾਂ ਤੇ ਅੱਜ ਬੂਆ ਦਾਤੀ ਨੇ। ਜੈਕਾਰਾ ਬੂਆ ਦਾਤੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਚਲੋ ਜੀ।
ਫੁੱਲਾਂ ਦੀਆਂ ਵਾੜੀਆਂ ਤੇ ਖੇਡੇ ਕਾਲੀ ਵੀਰ, ਫੁੱਲਾਂ ਦੀਆਂ ਵਾੜੀਆਂ ਤੇ ਖੇਡੇ ਕਾਲੀ ਵੀਰ ਹੋ, ਮੰਦਰ ਫੁੱਲਾਂ ਦਾ ਬਣਾਇਆ ਹੋ, ਮੰਦਰ ਫੁੱਲਾਂ ਦਾ ਬਣਾਇਆ। ਹੱਥ ਮੇਰੇ ਵਿੱਚ ਗੰਗਾ ਜਲ ਗੜਵਾ, ਹੱਥ ਮੇਰੇ ਵਿੱਚ
ਗੰਗਾ ਜਲ ਗੜਵਾ।
ਇਸ਼ਨਾਨ ਕਰਾਵਣ ਵੇਲੇ ਹਾਜ਼ਰ ਕਾਲੀ ਵੀਰ, ਇਸ਼ਨਾਨ ਕਰਾਵਣ ਵੇਲੇ ਹਾਜ਼ਰ ਕਾਲੀ ਵੀਰ ਹੋ, ਮੰਦਰ ਫੁੱਲਾਂ ਦਾ ਬਣਾਇਆ ਹੋ, ਮੰਦਰ।
ਫੁੱਲਾਂ ਦਾ ਸਜਾਇਆ।
ਉਹ ਫੁੱਲਾਂ
ਦੀਆਂ ਵਾੜੀਆਂ ਤੇ ਖੇਡੇ ਕਾਲੀ ਵੀਰ, ਫੁੱਲਾਂ ਦੀਆਂ ਵਾੜੀਆਂ ਤੇ ਖੇਡੇ ਕਾਲੀ ਵੀਰ। ਹੋ ਮੰਦਰ ਫੁੱਲਾਂ ਦਾ ਬਣਾਇਆ, ਹੋ ਮੰਦਰ ਫੁੱਲਾਂ ਦਾ ਬਣਾਇਆ। ਹਾਥ ਮੇਰੇ ਵਿੱਚ ਹਰਾ ਹਰਾ ਚੋਲਾ, ਹਾਥ ਮੇਰੇ ਵਿੱਚ ਹਰਾ ਹਰਾ ਚੋਲਾ। ਉਹ ਚੋਲਾ ਪਵਾਵਣ ਵੇਲੇ ਹਾਜ਼ਰ ਕਾਲੀ ਪੀਰ, ਚੋਲਾ ਕਰਾਵਣ ਵੇਲੇ ਹਾਜ਼ਰ ਕਾਲੀ ਪੀਰ। ਹੋ ਮੰਦਰ ਫੁੱਲਾਂ ਦਾ ਸਜਾਇਆ, ਹੋ ਮੰਦਰ ਫੁੱਲਾਂ ਦਾ ਸਜਾਇਆ।
ਉਹ
ਫੁੱਲਾਂ ਦੀਆਂ ਵਾੜੀਆਂ 'ਚ ਖੇਡੇ ਕਾਲੀ ਵੀਰ, ਫੁੱਲਾਂ ਦੀਆਂ ਵਾੜੀਆਂ 'ਚ ਖੇਡੇ ਕਾਲੀ ਵੀਰ। ਹੋ ਮੰਦਰ ਫੁੱਲਾਂ ਦਾ ਸਜਾਇਆ, ਹੋ ਮੰਦਰ ਫੁੱਲਾਂ ਦਾ ਸਜਾਇਆ। ਹਾਥ ਮੇਰੇ ਵਿੱਚ ਕੇਸਰ ਕੌਲੀ, ਹਾਥ ਮੇਰੇ ਵਿੱਚ ਕੇਸਰ ਕੌਲੀ। ਉਹ ਤਿਲਕ ਲਗਾਵਣ ਵੇਲੇ ਹਾਜ਼ਰ ਕਾਲੀ ਪੀਰ, ਤਿਲਕ ਲਗਾਵਣ ਵੇਲੇ ਹਾਜ਼ਰ ਕਾਲੀ ਪੀਰ। ਹੋ ਮੰਦਰ ਫੁੱਲਾਂ ਦਾ ਬਣਾਇਆ, ਹੋ ਮੰਦਰ ਫੁੱਲਾਂ ਦਾ ਸਜਾਇਆ। ਫੁੱਲਾਂ ਦੀਆਂ ਵਾੜੀਆਂ ਤੇ ਖੇਡੇ ਕਾਲੀ ਵੀਰ, ਫੁੱਲਾਂ ਦੀਆਂ ਵਾੜੀਆਂ ਤੇ ਖੇਡੇ ਕਾਲੀ ਵੀਰ। ਹੋ ਮੰਦਰ ਫੁੱਲਾਂ ਦਾ ਸਜਾਇਆ, ਹੋ ਮੰਦਰ ਫੁੱਲਾਂ ਦਾ ਸਜਾਇਆ। ਹਾਥ ਮੇਰੇ ਵਿੱਚ ਫੁੱਲਾਂ ਵਾਲਾ ਸੇਰਾ, ਹਾਥ ਮੇਰੇ ਵਿੱਚ ਫੁੱਲਾਂ ਵਾਲਾ ਸੇਰਾ। ਸੇਰਾ ਪਵਾਵਣ ਵੇਲੇ ਹਾਜ਼ਰ ਕਾਲੀ ਵੀਰ, ਸੇਰਾ ਪਵਾਵਣ ਵੇਲੇ ਹਾਜ਼ਰ ਕਾਲੀ ਵੀਰ। ਹੋ ਮੰਦਰ ਫੁੱਲਾਂ ਦਾ ਸਜਾਇਆ, ਹੋ ਮੰਦਰ ਫੁੱਲਾਂ ਦਾ ਸਜਾਇਆ। ਫੁੱਲਾਂ ਦੀਆਂ ਵਾੜੀਆਂ 'ਚ ਖੇਡੇ ਕਾਲੀ ਵੀਰ, ਫੁੱਲਾਂ ਦੀਆਂ ਵਾੜੀਆਂ 'ਚ ਖੇਡੇ ਕਾਲੀ ਵੀਰ। ਹੋ ਮੰਦਰ ਫੁੱਲਾਂ ਦਾ ਸਜਾਇਆ, ਹੋ ਮੰਦਰ ਫੁੱਲਾਂ ਦਾ ਸਜਾਇਆ। ਹਾਥ ਮੇਰੇ ਵਿੱਚ ਨਿਆਜ਼ ਵਾਲੀ ਥਾਲੀ, ਹਾਥ ਮੇਰੇ ਵਿੱਚ ਨਿਆਜ਼ ਵਾਲੀ ਥਾਲੀ। ਉਹ ਭੋਗ ਲਗਾਵਣ ਵੇਲੇ ਹਾਜ਼ਰ ਕਾਲੀ ਪੀਰ, ਭੋਗ ਲਗਾਵਣ ਵੇਲੇ ਹਾਜ਼ਰ ਕਾਲੀ ਪੀਰ। ਹੋ ਮੰਦਰ ਫੁੱਲਾਂ ਦਾ ਸਜਾਇਆ, ਹੋ ਮੰਦਰ ਫੁੱਲਾਂ ਦਾ ਸਜਾਇਆ। ਉਹ ਫੁੱਲਾਂ ਦੀਆਂ ਵਾੜੀਆਂ ਤੇ ਹਾਜ਼ਰ ਕਾਲੀ ਪੀਰ, ਫੁੱਲਾਂ ਦੀਆਂ ਵਾੜੀਆਂ ਤੇ ਕਾਲੀ ਪੀਰ। ਹੋ ਮੰਦਰ ਫੁੱਲਾਂ ਦਾ ਸਜਾਇਆ, ਹੋ ਮੰਦਰ ਫੁੱਲਾਂ ਦਾ ਸਜਾਇਆ। ਜੈਕਾਰਾ ਕਾਲੀ ਵੀਰ ਦਾ, ਬੋਲ ਸਾਚੇ ਦਰਬਾਰ, ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਬੇ ਕਾਲੀ ਵੀਰ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼ੇਰਾਂ ਵਾਲੀ ਦਾ,
ਬੋਲ ਸਾਚੇ ਦਰਬਾਰ ਕੀ
ਜੈਕਾਰਾ ਮਾਂ ਭੱਦਰਕਾਲੀ ਦਾ।
ਸਾਚੇ ਦਰਬਾਰ ਕੀ ਜੈ।
ਹਾਂਜੀ, ਕਿੰਨਾ ਮੇਲਾ ਕਰਵਾ ਰਹੇ ਜੀ, ਕਿੱਥੇ ਕਰਵਾ ਰਹੇ ਜੀ ਤੇ ਆਪਣਾ ਨਾਮ ਦੱਸ ਦਿਓ।
ਇਹ ਜੀ ਝਬਾਲ ਰੋਡ, ਗੁਰਬਖਸ਼ ਨਗਰ, ਸ੍ਰੀ ਅਨੰਦਪੁਰ ਸਾਹਿਬ ਕੁਟੀਆ ਦੇ ਨਜ਼ਦੀਕ ਮੰਦਰ ਵਾਲੀ ਗਲੀ 'ਚ। ਤੇ ਸਨ ਪਹਿਲੋਂ ਮੇਰੇ ਦਾਦਾ ਜੀ ਕਰਦੇ ਰਹੇ ਗਿਆਨ ਚੰਦ ਜੀ, ਉਸ ਤੋਂ ਬਾਅਦ ਭੰਡਾਰਾ ਕਰਦੇ ਰਹੇ ਮੇਰੇ ਪਿਤਾ ਜੀ ਬੂਆ ਦਾਸ ਜੀ। ਉਹਨਾਂ ਦੀ ਡੈਥ ਹੋਣ ਤੋਂ ਬਾਅਦ ਫਿਰ ਸੇਵਾ ਦਾ ਹਰਦਾਰੀ ਸਾਨੂੰ ਮਿਲ ਗਈ। ਉਸ ਤੋਂ ਬਾਅਦ ਉੱਨੀਵਾਂ ਭੰਡਾਰਾ ਕਈ ਕਰਾ ਲੱਗੇ ਜੀ।
ਇਹ ਪ੍ਰੋਗਰਾਮ ਜਿਹੜਾ ਤੁਸੀਂ ਕਰਦੇ ਜੀ, ਮੇਲਾ ਕਰਦੇ ਜੀ, ਇਹਦੇ ਵਿੱਚ ਆਪਣਾ ਸਾਧ ਸੰਗਤ ਨੂੰ ਤੁਸੀਂ ਕੀ ਮਤਲਬ ਅਪੀਲ ਕਰਦੇ ਹੋ?
ਕਿ ਪਹਿਲੇ ਤਾਂ ਹੱਥ ਜੋੜ ਕੇ ਸਾਰੀਆਂ ਸੰਗਤਾਂ ਨੂੰ ਇਹੋ ਬੇਨਤੀ ਹੈ, ਹੋਮ ਹੁਮਾ ਕੇ ਇੱਥੇ ਆਓ। ਹੈਂ ਕਬੂਤਰਾ ਪਰਿਵਾਰ ਮਹਿਰਾ ਬਰਾਦਰੀ ਦੇ ਵੱਲੋਂ ਭੰਡਾਰਾ ਕਰਵਾਇਆ ਜਾਂਦਾ ਵਾ ਤੇ ਸਾਰੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਗਲੀ ਮੁਹੱਲੇ ਹੱਥ ਜੋੜ ਕੇ ਬੇਨਤੀ ਹੈ, ਹੋਮ ਹੁਮਾ ਕੇ ਮੇਲੇ ਵਿੱਚ ਪਹੁੰਚੋ।
ਕਿਹੜੀ ਕਿਹੜੀ ਰਸਮ ਅਦਾ ਕੀਤੀ ਜਾਂਦੀ ਹੈ?
ਹਾਂਜੀ,
ਕਿਹੜੀ ਕਿਹੜੀ ਰਸਮ ਅਦਾ ਕੀਤੀ ਜਾਂਦੀ ਹੈ?
ਇੱਥੇ ਜਿੱਦਾਂ ਜਨਮ ਅਸ਼ਟਮੀ ਹੁੰਦੀ ਹੈ, ਉਹਦੇ ਰਾਤ ਨੂੰ ਮਹਿੰਦੀ ਰਸਮ ਕੀਤੀ ਜਾਂਦੀ ਹੈ ਤੇ ਬਾਬਾ ਜੀ ਦੇ ਗਾਨਾ ਬੰਨਿਆ ਜਾਂਦਾ ਹੈ।
ਔਰ ਇਸ ਤੋਂ ਇਲਾਵਾ?
ਉਸ ਤੋਂ ਅਗਲੇ ਦਿਨ ਫਿਰ ਪੱਤਰ ਪੂਜਾ ਹੁੰਦੀ ਹੈ। ਉਸ ਤੋਂ ਬਾਅਦ ਫਿਰ ਲੰਗਰ ਦਾ ਭੋਗ ਲਗਾਇਆ ਜਾਂਦਾ ਹੈ। ਉਸ ਤੋਂ ਬਾਅਦ ਲੰਗਰ ਦੀ ਸ਼ੁਰੂਆਤ ਕੀਤੀ ਜਾਂਦੀ ਹੈ।
ਔਰ ਫਿਰ ਸਾਧ ਸੰਗਤ ਨੂੰ ਅਪੀਲ ਕਰਦੇ ਹੋ ਕਿ ਆਪਣਾ ਐਡਰੈਸ ਦੱਸ ਦਿਓ, ਕਦੋਂ ਹੈ ਪ੍ਰੋਗਰਾਮ?
ਇਹ ਬੇਨਤੀ ਕਰਕੇ ਹੱਥ ਜੋੜ ਕੇ ਸਾਰੀ ਸੰਗਤਾਂ ਨੂੰ ਇਹ ਬੇਨਤੀ ਕਰਦੇ ਹਾਂ, ਸਤਾਰਾਂ ਤਰੀਕ ਅੱਠਵੇਂ ਮਹੀਨੇ ਗੁੱਗੇ ਨੌਮੀ ਦਾ ਦਿਨ ਐਤਵਾਰ, ਤੇ ਸਾਰੀਆਂ ਸੰਗਤਾਂ ਹੱਥ ਨੂੰ ਜੋੜ ਕੇ ਬੇਨਤੀ ਹੈ ਕਿ ਹੁੰਮ ਹੁਮਾ ਕੇ ਭੰਡਾਰੇ ਵਿੱਚ ਆਉਣ ਦੀ ਕਿਰਪਾਲਤਾ ਕਰਨੀ ਔਰ ਭੰਡਾਰੇ ਦੀਆਂ ਲੱਖ ਲੱਖ ਵਧਾਈਆਂ।